ਹਾਂਜੀ, ਸਤਿ ਸ਼੍ਰੀ ਅਕਾਲ ਬੱਚਿਓ, ਉਮੀਦ ਕਰਦਾ ਤੁਸੀਂ ਸਾਰੇ ਠੀਕ ਹੋਵੋਗੇ। ਤੇ ਬੱਚੇ, ਆਪਣੇ navodya ਦਾ ਸੈਸ਼ਨ ਚੱਲੀ ਜਾਂਦਾ ਬੱਚੇ, navodya ਤੇ ਪ੍ਰੀਖਿਆ ਪੇਪਰ ਦੀ ਤਿਆਰੀ, ਤੇ ਮੈਨੂੰ ਐਂ ਲੱਗਦਾ ਵੀ ਬੱਚੇ ਤੁਸੀਂ ਸਾਰੇ ਬੜੇ ਜੋਰਾਂ ਸ਼ੋਰਾਂ ਨਾਲ ਤਿਆਰੀ ਕਰ ਰਹੇ ਹੋਵੋਗੇ। ਆਪਾਂ ਇਹਦੇ ਵਿੱਚ ਵਾਧਾ ਕਰੀਏ ਬੱਚੇ, ਠੀਕ ਹੈ, ਐਡ ਕਰਦੇ ਹਾਂ ਬੱਚੇ। ਆਪਾਂ ਸਿੱਖੀ ਜਾਂਦੇ ਸੀ LCM, ਸਿੱਖ ਰਹੇ ਸੀ ਬੱਚੇ ਆਪਾਂ LCM. LCM ਦਾ ਮਤਲਬ ਹੁੰਦਾ ਬੱਚੇ least common least common multiple multiple Punjabi ਚ ਬੱਚੇ ਇਸ ਨੂੰ ਲ ਸ ਵ ਕਹਿ ਦਿੰਦੇ ਆ ਬੱਚੇ, ਠੀਕ ਹੈ, ਮਤਲਬ ਲਘੁੱਤਮ ਸਮਾਪਵਰਤਕ, ਲਘੁੱਤਮ ਸਮਾਪਵਰਤਕ। ਇਹ ਆਪਾਂ ਕੱਲ ਸਿੱਖਿਆ ਸੀ ਕਿ ਜਿਵੇਂ ਪ੍ਰਾਈਮ ਨੰਬਰ ਹੁੰਦੇ ਆ ਬੱਚੇ, ਕੀ ਹੁੰਦੇ ਨੇ ਪ੍ਰਾਈਮ ਨੰਬਰ? ਪ੍ਰਾਈਮ ਮਤਲਬ ਅਭਾਜ ਸੰਖਿਆਵਾਂ। ਕਿਹੜੀਆਂ ਕਿਹੜੀਆਂ ਬੱਚੇ? ਦੋ, ਤਿੰਨ, ਪੰਜ, ਸੱਤ, ਗਿਆਰਾਂ, ਤੇਰਾਂ, ਸਤਾਰਾਂ, ਉੱਨੀ। ਇਹ ਜੋ ਆਪਦੇ ਪਹਾੜੇ ਤੇ ਆਉਂਦੇ ਐ ਤੇ ਜਾਂ ਇੱਕ ਦੇ ਪਹਾੜੇ ਤੇ ਆਉਂਦੇ ਆ, ਹੋਰ ਕਿਸੇ ਦੇ ਪਹਾੜੇ ਤੇ ਨਹੀਂ ਆਉਂਦੇ, ਉਹਨਾਂ ਨੂੰ ਪ੍ਰਾਈਮ ਨੰਬਰ ਕਹਿ ਦਿੰਦੇ ਆ ਬੱਚੇ। ਜਿਵੇਂ ਹੁਣ ਮੰਨ ਕੇ ਚੱਲੋ ਬਾਰਾਂ ਤੇ ਚੌਦਾਂ ਦਾ ਆਪਾਂ LCM ਕੱਢਣਾ ਬੱਚੇ, ਬਾਰਾਂ ਤੇ ਚੌਦਾਂ ਦਾ LCM ਕੱਢਣਾ ਬੱਚੇ। ਆਪਾਂ ਕੀ ਕਰਾਂਗੇ? ਆਪਾਂ ਬਾਰਾਂ ਤੇ ਚੌਦਾਂ ਨੂੰ ਇਕੱਠੇ ਰੱਖ ਲਾਂਗੇ ਬੱਚੇ। ਕਰਵਾਇਆ ਸੀ ਬੱਚੇ, ਇੱਕ ਵਾਰੀ ਰਿਵਾਈਜ਼ ਕਰ ਲਾਂ ਤਾਂ ਕਿ ਆਪਾਂ ਅੱਗੇ ਵੀ ਕਰ ਸਕੀਏ, ਫਿਰ ਆਪਾਂ HCF ਨੂੰ ਸਮਝ ਸਕੀਏ ਬੱਚੇ। ਦੋ ਦੇ ਟੇਬਲ ਤੇ ਬਾਰਾਂ ਕਿੰਨੇ ਤੇ ਆਉਂਦਾ ਬੱਚੇ? ਦੋ ਦੇ ਟੇਬਲ ਤੇ ਚੌਦਾਂ ਕਿੰਨੇ ਤੇ ਆਉਂਦਾ ਬੱਚੇ? ਸੱਤ ਤੇ। ਠੀਕ ਹੈ ਬੱਚੇ, ਦੋ ਦੇ ਟੇਬਲ ਤੇ ਆ ਤਿੰਨ ਤੇ ਤੇ ਸੱਤ ਆਉਂਦਾ ਹੀ ਨਹੀਂ। ਫਿਰ ਆਪਾਂ ਦੇਖ ਲਿਆ ਤਿੰਨ ਦੇ ਟੇਬਲ ਤੇ ਆ ਇੱਕ ਤੇ ਤੇ ਆ ਸੱਤ ਤੇ। ਉਸ ਤੋਂ ਬਾਅਦ ਜੰਪ ਕਰਕੇ ਤੁਹਾਨੂੰ ਸੱਤ ਤੇ ਹੀ ਆਉਣਾ ਪੈਣਾ। ਕਿਉਂ? ਕਿਉਂਕਿ ਸੱਤ ਨਾ ਦੋ ਦੇ ਪਹਾੜੇ ਤੇ ਆਵੇ, ਨਾ ਤਿੰਨ ਦੇ ਪਹਾੜੇ ਤੇ ਆਵੇ, ਨਾ ਪੰਜ ਦੇ ਪਹਾੜੇ ਤੇ ਆਵੇ, ਤੇ ਸੱਤ ਦੇ ਪਹਾੜੇ ਤੇ ਬੱਚੇ ਕਿਸ ਤਰੀਕੇ ਨਾਲ ਸੋਲਵ ਕਰ ਲੋਗੇ? ਦੋ ਗੁਣਾ ਦੋ ਗੁਣਾ ਤਿੰਨ ਗੁਣਾ ਸੱਤ। ਠੀਕ ਹੈ, ਆਪਾਂ ਦੇਖਾਂਗੇ ਚਾਰ ਤੀਆ ਬਾਰਾਂ, ਬਾਰਾਂ ਸੱਤਾ ਚੁਰਾਸੀ, ਚੁਰਾਸੀ ਬੱਚੇ ਇਹਨਾਂ ਦੋਨਾਂ ਦਾ LCM ਆ ਗਿਆ ਬੱਚੇ। ਆਪਾਂ ਕੀਤਾ ਸੀ, ਸਮਝਿਆ ਸੀ, ਉਮੀਦ ਕਰਦਾ ਤੁਸੀਂ ਸਮਝੇ ਹੋਵੋਗੇ। ਆਓ ਫਿਰ ਆਪਾਂ ਅੱਗੇ HCF ਕਰ ਲਈਏ ਬੱਚੇ। ਆਪਾਂ ਕਰਾਂਗੇ ਹੁਣ ਸ਼ੁਰੂ HCF. ਕਹਿੰਦੇ ਆ ਬੱਚੇ highest highest common highest common factor, highest common factor. ਅੱਜ ਕੱਲ ਇਹਦਾ ਨਾਮ ਚੇਂਜ ਹੋ ਗਿਆ ਵੈਸੇ, ਇਸ ਨੂੰ ਜੀ ਕਹਿ ਦਿੰਦੇ ਆ, ਕਹਿ ਦਿੰਦੇ ਨੇ G D, greatest common greatest common divisor. ਹਾਂ ਬੱਚੇ, ਇਸ ਨੂੰ ਗ੍ਰੇਟੈਸਟ ਕਾਮਨ ਡਿਵੀਜ਼ਰ ਕਹਿ ਦਿੰਦੇ ਆ, ਪੰਜਾਬੀ ਚ ਕਹਿ ਦਿੰਦੇ ਆ ਮਸਵ। ਮਸਵ ਮਤਲਬ ਮਹੱਤਵ ਸਮਾਪਵਰਤਕ ਕੀ ਹੁੰਦਾ ਬੱਚੇ? ਆਓ ਸਮਝਦੇ ਹਾਂ ਬੱਚੇ, ਠੀਕ ਹੈ। ਮਹੱਤਵ ਸਮਾਪਵਰਤਕ ਕੀ ਹੈ? ਮੰਨ ਕੇ ਚੱਲੋ ਬੱਚੇ, ਮੈਂ ਅੱਠ ਤੇ ਬਾਰਾਂ ਦੀ ਗੱਲ ਕਰ ਲੈਣਾ ਬੱਚੇ, ਅੱਠ ਤੇ ਬਾਰਾਂ ਦੀ ਗੱਲ ਕਰ ਲੈਣਾ ਬੱਚੇ। ਆਪਾਂ HCF ਕੱਢਦੇ ਹਾਂ ਬੱਚੇ। ਅੱਠ ਦੇ ਟੇਬਲ ਦੋ ਦੇ ਟੇਬਲ ਤੇ ਆ ਗਿਆ ਚਾਰ ਤੇ, ਦੋ ਦੇ ਟੇਬਲ ਤੇ ਦੋ ਤੇ, ਦੋ ਦੇ ਟੇਬਲ ਤੇ ਇੱਕ ਤੇ। ਚਲੋ ਬਾਰਾਂ, ਬਾਰਾਂ ਦੋ ਦੇ ਟੇਬਲ ਤੇ ਛੇ ਤੇ, ਦੋ ਦੇ ਟੇਬਲ ਤੇ ਤਿੰਨ ਤੇ, ਤਿੰਨ ਦੇ ਟੇਬਲ ਤੇ ਇੱਕ ਤੇ। ਹੁਣ ਬੱਚੇ ਆਪਾਂ ਕੀ ਕਰਨਾ ਹੈ? ਪਹਿਲਾਂ ਆਪਾਂ ਅੱਠ ਦੇ ਪ੍ਰਾਈਮ ਫੈਕਟਰਸ ਲਿਖ ਲਾਂਗੇ, ਦੋ ਗੁਣਾ ਦੋ ਗੁਣਾ ਦੋ, ਠੀਕ ਹੈ। ਫਿਰ ਆਪਾਂ ਲਿਖ ਲਾਂਗੇ ਬੱਚੇ ਬਾਰਾਂ ਦੇ ਦੋ ਗੁਣਾ ਦੋ ਗੁਣਾ ਤਿੰਨ, ਠੀਕ ਹੈ ਰਾਜੇ। ਤੇ HCF ਕੀ ਹੈ? HCF ਕੀ ਹੈ ਬੱਚੇ? ਜਿਹੜੇ ਕਾਮਨ ਨੇ ਕੱਟੀ ਆ ਉਹ, ਮਤਲਬ ਜਿਹੜਾ ਅੱਠ ਦੇ ਪਹਾੜੇ 'ਚ ਵੀ ਆਈ ਜਾਂਦਾ ਤੇ ਬਾਰਾਂ ਦੇ ਵੀ। ਆਪਾਂ ਲਿਖ ਲਿਆ ਦੋ ਗੁਣਾ, ਫਿਰ ਇੱਕ ਦੂਆ ਹੋਰ ਹੈ, ਆ ਲਓ ਬੱਚੇ ਕੈਂਸਲ, ਕਾਮਨ ਤਾਂ ਦੋ ਹੀ ਬਣੀ ਜਾਂਦੇ ਸਾਂਝੇ, ਤੇ ਆਨਸਰ ਆ ਜਾਊਗਾ ਬੱਚੇ ਚਾਰ। ਇਹ ਆਪਣਾ ਆਨਸਰ ਹੈ। ਹੁਣ ਸਮਝੋ ਵੀ ਹੈ ਕੀ ਚੀਜ਼, HCF ਚੀਜ਼ ਕੀ ਹੈ ਬੱਚੇ? ਆਪਾਂ ਦੇਖਾਂਗੇ ਅੱਠ ਕਿਹਦੇ ਪਹਾੜੇ ਤੇ ਆਉਂਦਾ ਬੱਚੇ? ਅੱਠ ਕਿਹਦੇ ਪਹਾੜੇ ਤੇ ਆਉਂਦਾ? ਇੱਕ ਦੇ, ਦੋ ਦੇ, ਚਾਰ ਦੇ, ਅੱਠ ਦੇ। ਤੇ ਬਾਰਾਂ ਇੱਕ ਦੇ, ਦੋ ਦੇ, ਤਿੰਨ ਦੇ, ਚਾਰ ਦੇ, ਛੇ ਦੇ, ਬਾਰਾਂ ਦੇ। ਬੱਚੇ ਹਾਈਐਸਟ, ਗ੍ਰੇਟੈਸਟ, ਵੱਡੇ ਤੋਂ ਵੱਡਾ ਕਾਮਨ ਦਾ, ਮਤਲਬ ਦੋਨਾਂ ਚ ਹੋਵੇ ਫੈਕਟਰ ਆ ਬੱਚੇ, ਫੈਕਟਰੀ ਤਾਂ ਹੈ, ਕਿਹਦੇ ਕਿਹਦੇ ਪਹਾੜੇ ਤੇ ਆਉਂਦਾ ਹੈ? ਤਾਂ ਆਨਸਰ ਆਪਣਾ ਚਾਰ ਹੈ ਜਿਹੜਾ ਬਣੀ ਜਾਂਦਾ ਬੱਚੇ। ਮੈਨੂੰ ਲੱਗਦਾ ਵੀ ਤੁਹਾਨੂੰ HCF ਦਾ ਮਤਲਬ ਪਤਾ ਲੱਗ ਗਿਆ। ਆਪਾਂ ਹੋਰ ਅਭਿਆਸ ਕਰਦੇ ਹਾਂ, ਹੋਰ ਸਿੱਖਦੇ ਹਾਂ, ਹੋਰ ਅਭਿਆਸ ਕਰਦੇ ਹਾਂ, ਤੁਹਾਨੂੰ ਸੌਖਾ ਹੋ ਜਾਊਗਾ ਬੱਚੇ। ਆਪਾਂ ਫਿਰ ਇਹਨਾਂ ਦਾ ਰਿਲੇਸ਼ਨ ਵੀ ਬਣਾ ਕੇ ਦੇਖਾਂਗੇ LCM ਤੇ HCF ਦਾ ਬੱਚੇ। ਮੰਨ ਕੇ ਚੱਲੋ ਮੈਂ ਆਪਣੇ ਵੱਲੋਂ ਲਿਖ ਦਿੰਦਾ ਬੱਚੇ, ਤੁਹਾਡੇ ਕੋਲ ਰਕਮ ਲਿਖਤੀ ਬੱਚੇ ਦਸ ਤੇ ਪੰਦਰਾਂ। ਆ ਲਓ ਬੱਚੇ, ਹੁਣ ਆਪਾਂ ਇਹਦਾ HCF ਕੱਢਦੇ ਹਾਂ। ਪਹਿਲਾਂ HCF ਕੱਢੋ ਬੱਚੇ, ਪਹਿਲਾਂ ਆਪਾਂ HCF ਕੱਢਦੇ ਹਾਂ। HCF ਦਸ ਦੇ ਫੈਕਟਰ ਬਣਾਓ ਬੱਚੇ, ਦੋ ਦੇ ਟੇਬਲ ਤੇ ਪੰਜ ਤੇ, ਪੰਜ ਦੇ ਟੇਬਲ ਤੇ ਇੱਕ ਤੇ, ਇਦਾਂ ਹੀ ਹੈ ਨਾ? ਚਲੋ ਪੰਦਰਾਂ ਬੱਚੇ, ਪੰਦਰਾਂ ਦੋ ਦੇ ਟੇਬਲ ਤੇ ਤਿੰਨ ਦੇ ਟੇਬਲ ਤੇ, ਤਿੰਨ ਦੇ ਟੇਬਲ ਤੇ ਪੰਜ ਤੇ, ਪੰਜ ਦੇ ਟੇਬਲ ਤੇ ਇੱਕ ਤੇ। ਹੁਣ ਬੱਚੇ ਦੇਖੋ ਦਸ ਦੇ ਪ੍ਰਾਈਮ ਫੈਕਟਰ ਅਭਾਜ ਗੁਣਖੰਡ ਕੀ ਬਣੇ ਬੱਚੇ? ਦੋ ਗੁਣਾ ਪੰਜ, ਠੀਕ ਹੈ। ਤੇ ਪੰਦਰਾਂ ਦੇ ਕੀ ਬਣੇ ਬੱਚੇ? ਦੋ ਤਿੰਨ ਗੁਣਾ ਪੰਜ, ਤਿੰਨ ਗੁਣਾ ਪੰਜ। ਕਾਮਨ ਕੀ ਹੈ ਬੱਚੇ? ਪੰਜ। ਤੇ HCF ਕੀ ਬਣ ਗਿਆ ਬੱਚੇ? ਪੰਜ। ਠੀਕ ਹੈ ਬੱਚੇ, ਇੰਨਾ ਸਮਝ ਲੱਗ ਗਿਆ ਬੱਚੇ? HCF ਪੰਜ ਹੀ ਆਊਗਾ। ਹੁਣ ਤੁਸੀਂ ਦੇਖੋ ਦਸ ਕਿਹਦੇ ਕਿਹਦੇ ਪਹਾੜੇ ਤੇ ਆਉਂਦਾ ਹੈ? ਇੱਕ ਦੇ ਪਹਾੜੇ ਤੇ, ਦੋ ਦੇ ਪਹਾੜੇ ਤੇ, ਪੰਜ ਦੇ ਪਹਾੜੇ ਤੇ, ਦਸ ਦੇ ਪਹਾੜੇ ਤੇ, ਪੰਦਰਾਂ, ਇੱਕ, ਤਿੰਨ, ਪੰਜ ਤੇ ਪੰਦਰਾਂ।
ਹਾਈਐਸਟ ਕਾਮਨ ਫੈਕਟਰ ਕੀ ਹੈ ਬੱਚੇ? ਆ ਪੰਜ ਬਣੀ ਜਾਂਦਾ ਬੱਚੇ, ਠੀਕ ਹੈ। ਆਪਾਂ ਦੋਨਾਂ ਨੂੰ ਸਮਝਣ ਦੀ ਕੋਸ਼ਿਸ਼ ਕਰਦੇ ਹਾਂ ਬੱਚੇ। ਹੁਣ ਐਸੇ ਦਾ LCM ਪੁੱਛ ਲੈ, LCM ਪੁੱਛ ਲੈ, ਕੀ ਕਰੋਗੇ? LCM ਦੋਨਾਂ ਨੂੰ ਇਕੱਠਾ ਰੱਖ ਲਓ ਬੱਚੇ, ਦਸ ਤੇ ਪੰਦਰਾਂ ਦੋ ਦੇ ਟੇਬਲ ਤੇ, ਪੰਜ ਤੇ ਆ ਪੰਦਰਾਂ ਜਿਉਂ ਦਾ ਤਿਉਂ, ਤਿੰਨ ਦੇ ਟੇਬਲ ਤੇ ਆ ਪੰਜ ਤੇ ਬੱਚੇ ਪੰਜ ਉਵੇਂ ਉਤਾਰ ਲਾਂਗੇ, ਪੰਜ ਦੇ ਟੇਬਲ ਤੇ ਇੱਕ ਗੁਣਾ ਜਿਹੜਾ ਇੱਕ ਇੱਕ ਆ ਗਿਆ ਬੱਚੇ। ਇਹਨਾਂ ਨੂੰ ਆਪਸ ਚ ਮਲਟੀਪਲਾਈ ਕਰ ਦਿਓ, ਦੋ ਗੁਣਾ ਤਿੰਨ ਗੁਣਾ ਪੰਜ, ਇਹੀ ਬੱਚੇ ਆਪਣਾ ਆਨਸਰ ਹੈ। ਤੀਹ ਜਿਹੜਾ ਆਨਸਰ ਆ ਜਾਊਗਾ, ਇਹ ਤੁਹਾਡਾ LCM ਆ ਗਿਆ ਬੱਚੇ, ਠੀਕ ਹੈ। ਉਮੀਦ ਕਰਦਾ ਤੁਹਾਨੂੰ ਸਮਝ ਆ ਗਿਆ ਹੋਊਗਾ। ਕੁਝ ਬੱਚਿਆਂ ਨੂੰ ਦਿੱਕਤ ਹੋਊਗੀ, ਸਰ ਤੁਸੀਂ ਆਹ ਫੈਕਟਰਸ ਕਿੱਦਾਂ ਬਣਾਉਂਦੇ ਹੋ, ਆਹ ਫੈਕਟਰਸ ਬਣਾਉਣੇ ਦੱਸ ਦਿਓ। ਕੋਈ ਗੱਲ ਨਹੀਂ ਬੱਚੇ, ਇਹਦੀ ਪ੍ਰੈਕਟਿਸ ਕਰ ਲਓ। ਅਠਾਰਾਂ ਬੱਚੇ, ਤੁਸੀਂ ਸਿਰਫ ਪ੍ਰਾਈਮ ਨੰਬਰ ਅਭਾਜ ਸੰਖਿਆਵਾਂ ਲੈ ਕੇ ਚੱਲਣਾ ਹੈ, ਠੀਕ ਹੈ। ਅਲੱਗ ਤੋਂ ਲੈਕਚਰ ਪਿਆ ਬੱਚੇ, ਜ਼ਰੂਰ ਦੇਖਿਓ ਜੀ। ਦੋ ਦੇ ਟੇਬਲ ਤੇ ਨੌ ਤੇ ਆਪਾਂ ਸਿਰਫ ਆਹ ਚੱਕਣੇ ਨੰਬਰ ਬੱਚੇ, ਜਿਹੜੇ ਸਿਰਫ ਆਪਦੇ ਪਹਾੜੇ ਤੇ ਆਉਣ ਤੇ ਦੋ ਦੇ ਪਹਾੜੇ ਤੇ ਆਉਣ। ਉਸ ਤੋਂ ਬਾਅਦ ਤਿੰਨ ਦੇ ਟੇਬਲ ਤੇ ਤਿੰਨ ਤੇ, ਤਿੰਨ ਦੇ ਟੇਬਲ ਤੇ ਇੱਕ ਤੇ। ਇਹਦਾ ਬੱਚੇ ਹੋਰ ਪ੍ਰੈਕਟਿਸ ਕਰੋ, ਜਿੰਨੀ ਪ੍ਰੈਕਟਿਸ ਕਰੋਗੇ ਓਨੀ ਘੱਟ ਹੈ। ਦੋ ਦੇ ਟੇਬਲ ਤੇ ਬੱਚੇ ਬਾਰਾਂ ਤੇ, ਦੋ ਦੇ ਟੇਬਲ ਤੇ ਛੇ ਤੇ, ਦੋ ਦੇ ਟੇਬਲ ਤੇ ਤਿੰਨ ਤੇ, ਤਿੰਨ ਦੇ ਟੇਬਲ ਤੇ ਇੱਕ ਤੇ। ਆਪਾਂ ਰਾਜੇ ਸਿਰਫ ਇਹਨੂੰ ਲੈ ਕੇ ਚੱਲਣਾ ਹੁੰਦਾ ਰਾਜੇ। ਆਪਾਂ ਜਿਵੇਂ ਹੁਣ ਤੀਹ ਦੇਖ ਲਈਏ, ਤੀਹ ਦੋ ਦੇ ਟੇਬਲ ਤੇ ਆਊਗਾ ਬੱਚੇ ਪੰਦਰਾਂ ਤੇ, ਤਿੰਨ ਦੇ ਟੇਬਲ ਤੇ ਪੰਜ ਤੇ, ਪੰਜ ਦੇ ਟੇਬਲ ਤੇ ਇੱਕ ਤੇ। ਇਹ ਬੱਚੇ ਇਸ ਵਿਧੀ ਨੂੰ ਕਹਿ ਦਿੰਦੇ ਆ ਅਭਾਜ ਅਭਾਜ ਗੁਣਨਖੰਡੀਕਰਨ, ਅਭਾਜ ਗੁਣਨਖੰਡੀਕਰਨ। ਠੀਕ ਹੈ ਬੱਚੇ, ਇਸ ਵਿਧੀ ਕਿਹਾ ਜਾਂਦਾ ਬੱਚੇ। ਇਹਦਾ ਹੋਰ ਅਭਿਆਸ ਕਰ ਲਿਓ ਜੇ ਬੱਚੇ। ਉਮੀਦ ਕਰਦੇ ਹਾਂ ਵੀ ਜਿਹੜੀ ਆ ਜਵਾਹਰ navodya ਵਿਦਿਆਲਿਆ ਦੀ ਪ੍ਰੀਖਿਆ ਪੇਪਰ ਦੀ ਤਿਆਰੀ ਜੋ ਆਪਾਂ ਸ਼ੁਰੂ ਕੀਤੀ ਹੈ, ਤੁਹਾਡੀ ਮਿਹਨਤ ਦੇ ਵਿੱਚ, ਤੁਹਾਡੀ ਤਿਆਰੀ ਦੇ ਵਿੱਚ ਤੁਹਾਡਾ ਪੂਰਾ ਸਹਿਯੋਗ ਕਰ ਰਹੀ ਹੋਏਗੀ ਬੱਚੇ। ਵੀਡੀਓ ਨੂੰ ਅੰਤ ਤੱਕ ਦੇਖਣ ਦੇ ਲਈ ਬੱਚੇ ਬਹੁਤ ਬਹੁਤ ਸ਼ੁਕਰਾਨੇ ਬੱਚੇ। ਖੁਸ਼ ਰਹੋ, ਸਲਾਮਤ ਰਹੋ।